ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰ ਲਈਏ ਤਾਂ ਸੱਜਣੋ ਕੱਬਰ ਵੱਛਾ ਆ ਗਿਆ ਤੇ ਜ਼ਿਲ੍ਹਾ ਆ ਜਾਂਦਾ ਸੱਜਣੋ ਫਿਰੋਜ਼ਪੁਰ, ਤੇ ਨੇੜੇ ਦੀ ਗੱਲ ਕਰ ਲਈਏ ਤਾਂ ਮੁੱਦਕੀ ਮੇਨ ਕਸਬਾ, ਮੇਨ ਸ਼ਹਿਰ ਜਿਹੜਾ ਇਸ ਨਗਰ ਨੂੰ ਮੁੱਦਕੀ ਜਾਣਾ ਪੈਂਦਾ। ਫੌਜੀ ਨੂੰ ਮਿਲਾਉਣ ਲੱਗੇ ਆ, ਦੋ ਸੂਈਆਂ ਸਵਾਈਆਂ ਮੱਝਾਂ ਜਿਹੜੀਆਂ ਇਸ ਵੇਲੇ ਵਿਕਰੀ ਵਾਲੀਆਂ ਵਿਖਾਵਾਂਗੇ ਸੱਜਣੋ, ਤੇ ਕੱਲੀ ਕੱਲੀ ਤੋਰ ਕੇ ਕੱਲੀ ਕੱਲੀ ਦਾ ਰੇਟ ਵੀਡੀਓ 'ਚ, ਦੁੱਧ ਤੁਹਾਨੂੰ ਹੁਣ ਇੱਕ ਟਾਈਮ ਦੀ ਚਵਾਈ ਵਿੱਚ ਹੀ ਵਿਖਾ ਦਿੰਨੇ ਆ, ਕਿਉਂਕਿ ਬਿਲਕੁਲ ਚੋਣ ਟਾਈਮ ਆ, ਸਗੋਂ ਥੋੜੇ ਲੇਟ ਹੋ ਗਏ ਆ ਸੱਜਣੋ, ਤੇ ਪਸ਼ੂ ਕਾਹਲੇ ਪਈ ਜਾਂਦੇ ਸੀ, ਥੋੜਾ ਸਫ਼ਰ 'ਚ ਸੀ ਤੇ ਇਸ ਕਰਕੇ ਥੋੜੇ ਜਿਹੇ ਲੇਟ ਹੋ ਗਏ ਆ। ਦੇਖੋ, ਇੱਕ ਮੈਂ ਜਿਹੜੀ ਤੁਹਾਨੂੰ ਵਿਖਾਵਾਂਗੇ ਉਹਦੇ ਮਗਰ ਕੱਟੀ ਆ ਗਈ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਆ ਕੱਟੀ, ਬੜੀ ਸ਼ਾਨਦਾਰ ਆ।
ਪਿਓਰ ਨੀਲੀ ਰਾਵੀ।
ਤੇ ਬਾਕੀ ਕਿੰਨਾ ਦੁੱਧ ਮੈਂ ਇਹਦੀ ਕੱਢਦੀ ਉਹਦੀ ਉਹਦਾ ਲੇਖਾ ਜੋਖਾ ਤੁਹਾਡੇ ਸਾਹਮਣੇ ਆ ਜਾਊਗਾ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਕੇਰਾਂ ਭਰੇ ਲੇਵਿਆਂ 'ਚ ਤੋਰ ਕੇ ਵਿਖਾਉਣੇ ਤੁਹਾਨੂੰ, ਉਦੋਂ ਬਾਅਦ ਚਵਾਈ ਸਟਾਰਟ ਕਰਾਉਣੇ ਆ। ਜੁੜਿਓ ਐਂਡ ਤੱਕ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, Sandhu Dairy Farm ਦੇਖਣਾ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਸਾਰੇ ਚੜ੍ਹਦੀ ਕਲਾ ਵਿੱਚ ਹੋਣ।
ਹਾਂ, ਸ਼ੁਕਰ ਆ ਦਾਤੇ ਦਾ ਹਨਾ, ਚੜ੍ਹਦੀ ਕਲਾ, ਪ੍ਰਮਾਤਮਾ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ
ਹਾਂਜੀ, ਰਾਤ ਚੌਗਣੀ ਤਰੱਕੀ ਬਖਸ਼ੇ, ਪਿਆਰ ਕਰ ਉਹਨਾਂ ਪਿਆਰ ਸਦਕਾ ਹੀ ਆਪਾਂ ਚੱਲ ਰਹੇ ਆ,
ਚੱਲ ਰਹੇ ਆ। ਬਿਲਕੁਲ ਬਿਲਕੁਲ, ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਉਹਨਾਂ ਦੇਣ ਨਹੀਂ ਦੇ ਸਕਦੇਗੇ।
ਤੇ ਆਪਣਾ ਐਡਰੈਸ ਜੀ?
ਐਡਰੈਸ ਨਾਂ ਹਰਦੇਵ ਸਿੰਘ, ਪਿੰਡ ਕੱਬਰਸ਼ਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ, ਮੁੱਦਕੀ ਮੇਨ ਆ ਗਿਆ ਆਪਾਂ ਨੂੰ।
ਠੀਕ ਆ, ਮੁੱਦਕੀ ਮੇਨ ਆ ਜਾਂਦਾ।
ਨੰਬਰ ਹੈਗਾ ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ, ਸੱਤਰ ਅੱਠ ਸੌ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰੀਏ। ਤੇ ਦੋ ਆਪਾਂ ਮੱਝਾਂ ਵਿਖਾ ਦਈਏ ਹਨਾ, ਤੇ ਦੋਨੇ ਸੂਈਆਂ ਸਵਾਈਆਂ।
ਹਾਂਜੀ, ਦੋ ਮੱਝਾਂ ਅੱਜ। ਹਾਂਜੀ, ਦੋਨੇ ਹੀ, ਦੋਨੇ ਸੂਈਆਂ ਸਵਾਈਆਂ, ਤੀਸਰਾ ਤੀਸਰਾ ਸੂਆ ਦੋ।
ਠੀਕ ਆ, ਦੋਵੇਂ ਤੀਜਾ ਤੀਜਾ ਸੂਆ ਤੇ ਦੋਨੇ ਸੂਈਆਂ ਸਵਾਈਆਂ।
ਹਾਂਜੀ, ਦੋਨੇ ਸੂਈਆਂ ਸਵਾਈਆਂ।
ਠੀਕ ਆ, ਤੇ ਦੁੱਧ ਤਾਂ ਦੱਸਣ ਦੀ ਲੋੜ ਹੀ ਨਹੀਂ ਹੁਣ ਚੋ ਦੇਣਾ ਤੇ,
ਦੁੱਧ ਇੱਕ ਟਾਈਮ ਆਪਾਂ ਹੁਣ ਚਵਾਈ ਲਾ ਹੀ ਦੇਵਾਂਗੇ ਸਾਹਮਣੇ।
ਹਾਂ, ਕਿਉਂਕਿ ਟਾਈਮ ਹੋਇਆ ਪਿਆ, ਹਾਂ, ਤੇ ਲੇਟ ਹੋ ਗਏ ਥੋੜੇ ਹਨਾ
ਹਾਂ, ਟਾਈਮ ਹੋਇਆ ਪਿਆ, ਕਾਹਲੀਆਂ ਹੋਈਆਂ ਪਈਆਂ ਹੈਗੀਆਂ। ਹਾਂਜੀ, ਲੇਟ ਹੋ ਗਏ, ਮੇਰੇ ਖਿਆਲ ਪੰਜ ਛੇ ਤੋਂ ਉੱਤੇ ਹੋ ਗਿਆ ਹੋਣਾ ਟਾਈਮ।
ਨਾ, ਚਾਲੀ ਪੰਤਾਲੀ ਦਾ ਸਮਾਂ ਹੋ ਗਿਆ ਛੇ ਵੱਜ ਕੇ।
ਹਾਂ, ਛੇ ਚਾਲੀ ਹੋ ਗਏ।
ਹਾਂ, ਮੈਂ ਛੇ ਵਜੇ ਦਾ ਮੁੱਦਕੀ ਫਿਰਦਾ ਸੀ ਅਜੇ, ਛੇ ਚਾਲੀ ਮੈਂ ਤੁਹਾਨੂੰ ਦੱਸਿਆ।
ਹਾਂ, ਛੇ ਚਾਲੀ ਹੋ ਗਏ। ਹੂੰ,
ਤੇ ਆਹ ਮੈਂ ਦੀ ਫਿਰ ਕਰਾਈਏ ਤੋਰ ਚੱਕ, ਤੀਜਾ ਸੂਆ ਹਨਾ, ਪਹਿਲਾਂ ਇਹਨੂੰ ਹੀ ਕੱਢੋ ਬਾਹਰ ਕਿਰਾ।
ਹਾਂਜੀ, ਕਰਾ ਲੈ ਪੁੱਤ।
ਆਹ ਤਾਂ ਫਿਰ ਜਾਵਾਂ ਹੀ ਕਾਲੀ ਇੱਕ ਰੰਗ ਆ ਗਈ ਹਨਾ,
ਇਹ ਤੇ ਇੱਕ ਰੰਗ ਕਾਲੀ, ਬਾਕੀ ਕੱਦ ਕਾਠ ਬਹੁਤ ਜ਼ਿਆਦੇ ਆ,
ਵੱਡੇ ਕੱਦ ਕਾਠ ਦੀ ਸੱਜਣੋ।
ਬਾਕੀ ਦੁੱਧ ਦੀ ਬਹੁਤ ਓਟ ਹੈ ਇਹਦੀ ਵਿਚਾਰੀ ਦੀ।
ਠੀਕ ਆ
ਇਹ ਥੋੜਾ ਬੰਦ ਲੇਵਾ ਰੱਖਦੀ ਹੈਗੀ ਆ।
ਠੀਕ ਆ, ਲੇਵਾ ਰੱਖਦੀ, ਫੌਜੀ ਕਹਿੰਦਾ ਬੰਦ, ਦੁੱਧ ਦਾ ਬੜਾ ਰਿਕਾਰਡ ਆ।
ਤੇ ਫੌਜੀ ਸਾਹਿਬ, ਆਹ ਮੈਂ ਜੇ ਗੱਲ ਕਰੀਏ ਤੀਜਾ ਸੂਆ, ਤੇ ਇਹਦੇ ਕੋਲੇ ਆਹ ਬੱਚਾ ਕੱਟੀ ਨੀਲੀ ਦੀ
ਚੋਣ ਤੀਜਾ ਸੂਆ, ਇਹਦੇ ਕੋਲ ਇਹ ਬੱਚਾ ਪਿਓਰ ਨੇ, ਪੂਰਾ ਨੀਲੀ ਰਾਵੀ ਦੀ ਕੱਟੀ।
ਤੇ ਬਲੱਡ ਲਾਈਨ ਚੰਗੀ ਦੀ।
ਹਾਂ, ਬਲੱਡ ਲਾਈਨ ਬਹੁਤ ਚੰਗੀ ਹੈ। ਬਾਕੀ ਕੱਟੀ ਦੇ ਵੀ ਦੋ ਥਣ ਗੁਲਾਬੀ ਤੇ ਦੋ ਕਾਲੇ ਆ।
ਠੀਕ ਆ। ਤੇ ਮੱਝ ਦੀਆਂ ਵੀ ਅੱਖਾਂ ਬਿੱਲੀਆਂ।
ਹਾਂਜੀ, ਅੱਖਾਂ ਬਿੱਲੀਆਂ।
ਲਓ ਵੀ ਸੱਜਣੋ, ਲੇਵਾ ਭਾਂਡਾ ਤੁਰਦੀ ਮੈਂ ਦਾ ਗੈਸ ਲਾਓ, ਕਿਆ ਬਾਤ ਆ। ਤੇ ਵੱਡੇ ਢਾਂਚੇ ਦੀ ਹੈ ਨਾ, ਵੇਲ ਬਹੁਤ ਆ ਸੱਜਣੋ, ਕੱਦ ਬਹੁਤ ਆ, ਸਿੰਗ ਸੋਹਣਾ ਤੇ ਤੋਰਾ ਵੇਖੋ ਕਿਵੇਂ ਮੈਂ ਦਾ, ਵੱਖਰੀ ਜੀ ਬਲੱਡ ਲਾਈਨ ਆ ਕਰਮਾਂ ਵਾਲੀ ਦੀ, ਤੇ ਕੱਟੀ ਲਾ ਗਈ ਨੀਲੀ ਦੀ, ਕਿਆ ਬਾਤ।
ਹਾਂਜੀ, ਕੱਦ ਕਾਠ ਬਹੁਤ
ਲੇਵੇ 'ਚ ਵੀ ਡੱਬ ਹੈਗਾ ਫੌਜੀ ਸਾਹਿਬ, ਅੱਖਾਂ ਵੇਖੋ ਜਮਾਂ ਚਿੱਟੀਆਂ ਕਰਮਾਂ ਵਾਲੀ ਦੀਆਂ।
ਹੈ ਬਲੱਡ ਲੇਵੇ ਚ ਵੀ ਢੱਬ ਹੈਗਾ ਨੀਲੀ ਦਾ, ਨੀਲੀ ਪਿਓਰ ਨੀਲੀ ਚ ਪੈਂਦੀ ਹੈਗੀ ਆ।
ਹਾਂ ਠੀਕ ਆ,
ਇਹ ਕਹਿੰਦੇ ਬਲੱਡ ਲਾਈਨ ਬਾਰਡਰ ਲਾਈਨ ਦੀ ਆ ਪਿਓਰ।
ਹਾਂ ਬਾਰਡਰ ਲਾਈਨ ਦੀ, ਮੱਥੇ 'ਚ ਵੀ ਫੁੱਲ ਹੈਗਾ, ਕਿਆ ਬਾਤ।
ਮੱਥੇ 'ਚ ਵੀ ਫੁੱਲ ਹੈਗਾ, ਪੈਰਾਂ ਤੇ ਨਿਸ਼ਾਨ ਦਾ ਹੈਗਾ, ਪੈਰ ਤੇ ਨਿਸ਼ਾਨ ਨਹੀਂ ਨਹੀਂ।
ਹਾਂ
ਬਾਕੀ ਇਹ ਸਿਫਤ ਬਹੁਤ ਆ ਹੋਰ ਕੁਲਦੀਪ ਵੀਰ,
ਠੀਕ ਆ,
ਜਦੋਂ ਇਹਨੂੰ ਚੋਣ ਲੱਗ ਪਏ ਨਾ, ਇਹਨੇ ਆਹ ਲੱਤ ਪਿੱਛੇ ਕਰ ਲੈਣੀ ਆ।
ਹਾਂਜੀ ਐਡੀ ਸਿਆਣੀ ਆ,
ਹਾਂ, ਨਹੀਂ ਤੇ ਮੱਝ ਦੇ ਆਪਾਂ ਲੱਤ ਨੂੰ ਮੁੱਕੀ ਮਾਰ ਕੇ ਫੇਰ ਪਿੱਛੇ ਨੂੰ ਕਰਾਈਦੀ ਆ।
ਧੱਕੇ ਮਾਰੀ ਜਾਈਦੇ ਆ। ਹਾਂ
ਜੋ ਚੋਣ ਲੱਗ ਪਏ ਫੇਰ ਇਹ ਲੱਤ ਪਿੱਛੇ ਕਰ ਲੈਣੀ ਆ, ਫੇਰ ਕਰ ਲਈ।
ਚਾਰੂ ਵੇ ਕੱਢੀ ਫੇਰ ਖੁਰਲੀ 'ਚ ਡਿੱਗ ਪਈ ਵਾਕਿਆ ਹੀ ਆ।
ਬਾਕੀ ਲੇਵੇ ਦਿਖਾ ਦਿਓ ਥਣਾਂ ਦੇ ਵਿੱਚ ਬਿਲਕੁਲ ਕੋਈ ਮੱਝ ਆਪਣੀਆਂ ਦੋਨਾਂ ਦੇ ਵਿੱਚੋਂ
ਹਾਂ ਵੀ ਭੂਰ ਛਿੱਟਾ ਨਾੜ ਗੰਢ ਸੌ ਦੀ ਸੌ।
ਉਸ ਚੀਜ਼ ਦੀ ਆਪਣੀ ਗਾਰੰਟੀ। ਵੈਸੇ ਬਾਜ਼ਾਰ ਲੱਗਿਆ ਕਈ ਵਾਰ ਹੁੰਦਾ,
ਇਹ ਇਹ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਇਹਦੇ ਮਾਲਕਾਂ ਨੇ?
ਮਾਲਕਾਂ ਨੇ ਤੇ ਵੀਹ ਦਿਨ ਦੱਸਿਆ ਕੁਲਦੀਪ ਵੀਰ, ਪਰ ਆਪਾਂ ਮਹੀਨਾ ਲਾ ਲੇ ਚਾਹੇ ਕੋਈ ਆਪਦੀ ਸਮਝ ਆ।
ਠੀਕ ਆ, ਚੱਲ ਕੋਈ ਮਹੀਨਾ ਵੀ ਲਾ ਲੇ ਹਨਾ, ਬਾਕੀ ਕੱਟੀ ਚੰਗੀ ਆ।
ਕੱਟੀ ਬਹੁਤ ਪਿਓਰ ਨੀਲੀ ਰਾਵੀ ਚ ਆ।
ਠੀਕ ਆ, ਤੇ ਚਲੋ
ਬਾਕੀ ਕੱਟੀ ਚਾਰ ਦੰਦ ਹੀ ਆ ਹਜੇ ਕੱਟੀ ਦੇ, ਕਈ ਵਾਰ ਰੰਗ ਤੋਂ ਹੋ ਜਾਂਦਾ ਕਟਰੂ ਦਾਸ ਜਿਹਾ,
ਠੀਕ ਆ। ਹਾਂ ਵੀ ਉਹ ਤਾਂ ਜੇ ਮਹੀਨੇ ਤੋਂ ਦੋ ਮਹੀਨਿਆਂ ਤੇ ਜਾਊਗੀ ਤਾਂ ਦੰਦ ਵੀ ਵੱਧ ਜਾਣੇ ਆ, ਉਹ ਤਾਂ ਅਗਲਾ ਚੈੱਕ ਕਰ ਸਕਦਾ ਹਨਾ।
ਦੰਦ ਵੀ ਵੱਧ ਜਾਣੇ ਆ। ਚਾਰ ਦੰਦ ਹੀ, ਛੇ ਦੰਦ ਜਿਹੜੇ ਹੁਣ ਪੂਰੇ ਕਰਦੀ ਪਈ ਆ ਇਹ।
ਹਾਂ ਨਿਆਣੀ ਆ ਫਿਰ, ਬਾਹਲੀ ਵੱਡੀ ਨਹੀਂ।
ਹਾਂ, ਬਾਹਲੀ ਵੱਡੀ ਨਹੀਂ।
ਠੀਕ ਆ। ਆ ਮੈਂ ਦਾ ਕੀ ਹਿਸਾਬ ਕਿਤਾਬ ਆ?
ਇਹ ਤੀਸਰਾ ਸੂਆ, ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ।
ਠੀਕ ਆ, ਤੀਜਾ ਸੂਆ ਸੂਈ ਆ, ਸੱਤ ਦਿਨਾਂ ਦੀ ਸੂਈ ਆ, ਇੱਕ ਰੰਗ ਕਾਲਾ, ਓਕੇ ਰਿਪੋਰਟ, ਤੇ ਮੱਝ ਵੀ ਜੈਡ ਬਲੈਕ।
ਪਿੱਛੇ ਕੱਟਾ ਇੱਕ ਰੰਗ ਕਾਲਾ, ਮੱਝ ਵੀ ਇੱਕ ਰੰਗ ਕਾਲੀ ਪੂਰੀ।
ਠੀਕ ਆ,
ਦੁੱਧ ਇਸ ਟਾਈਮ ਚਲੋ ਉਹ ਸਾਹਮਣੇ ਆ ਜਾਣਾ ਆਪਣੇ।
ਆ ਜਾਣਾ ਆ ਜਾਣਾ। ਤੁਸੀਂ ਤੋਰ ਕਰਾਓ ਚੈੱਕ ਦੀ, ਤੇ ਕੱਦ ਕੱਢ ਫੌਜੀ ਦੇ ਤੋਂ ਅੰਦਾਜ਼ਾ ਲਾ ਲਿਓ।
ਹਾਂ, ਕੱਦ ਕਾਠ ਤਾਂ ਬਹੁਤ ਵੱਡਾ ਇਹਦਾ। ਬਾਕੀ ਦੁੱਧ ਦੀ ਵੀ ਕਰਮ ਵਾਲੀ ਤੇ ਬਹੁਤ ਜ਼ਿਆਦਾ ਓਟ ਹੈਗੀ ਇਹਦੀ।
ਹਾਂ ਪੂਰੀ ਵੱਡੀ ਮੈਂ ਆ ਸੱਜਣੋ ਜਿਹੜੀ ਨਾਲ ਖੜੀ ਆ, ਤੇ ਉਹ ਤੁਹਾਨੂੰ ਨੀਵੀਂ ਲੱਗਦੀ ਕਿਉਂਕਿ ਇਹਦਾ ਕੱਦ ਜ਼ਿਆਦੇ ਵੱਡਾ ਵਾ।
ਇਹਦਾ ਕੱਦ ਜ਼ਿਆਦੇ ਆ,
ਉਹ ਮੈਂ ਆਮ ਮਈਆਂ ਨਾਲੋਂ ਪੂਰੀ ਜਵਾਨ ਆ, ਤੇ ਪਰ ਜਿਹੜਾ ਇਹਦਾ ਕੱਦ ਆ ਉਹ ਫਿਰ ਐਕਸਟਰਾ ਆਰਡੀਨਰੀ।
ਇਹਦਾ ਇਹਦਾ ਕੱਦ ਜ਼ਿਆਦੇ ਕਰਕੇ ਉਹ ਛੋਟੀ ਲੱਗਦੀ ਹੈ।
ਕਿਆ ਬਾਤ, ਵੱਡੇ ਢਾਂਚੇ ਦੀ ਵੇਲ ਚੰਗੀ ਆ ਤੇ ਸੂਆ ਤੀਜਾ।
ਆ ਜਾ, ਇਹ ਕੈਮਰੇ ਤੋਂ ਥੋੜਾ ਜਿਹਾ ਡਰਦੀ ਹੈਗੀ ਆ।
ਹਾਂ ਕੈਮਰੇ ਤੋਂ ਡਰਦੀ ਆ ਫੌਜੀ ਸਾਹਿਬ ਕਹਿੰਦੇ, ਬਾਕੀ ਲੇਵੇ ਤੇ ਨਾੜਾਂ ਨੂੜਾ ਚੰਗੀਆਂ। ਬੜਾ ਵੱਡਾ ਢਾਂਚਾ ਸੱਜਣੋ ਮੈਂ ਦਾ।
ਨਾੜਾਂ ਨੂੰ ਜਿਵੇਂ ਬਿਜਲੀ ਘਰ ਬਣਿਆ ਹੁੰਦਾ ਐ ਬਣਾਈ ਫਿਰ
ਹਾਂ ਹਾਂ ਲੈ ਜਾਂਦੀ ਧੂ ਕੇ ਹਨਾ। ਠੀਕ ਆ, ਬਸ ਪੁੱਤ ਬਸ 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 ਬਸ, ਕੋਈ ਨਹੀਂ, ਜਾਣ ਦਿਓ ਇਹਨੂੰ, ਬੱਚੇ ਤੇ ਜਾਣ ਦੇ।
ਬੱਚੇ ਨੇ ਜਾਣਾ, ਬੱਚੇ ਨਾਲ ਬੜਾ ਕਰਦੀ ਹੈਗੀ।
ਠੀਕ ਆ ਠੀਕ।
ਦੋ ਹੱਥ ਚੱਲ ਪੁੱਤ, ਛੜਾਈਏ ਫਿਰ ਦੂਜੀ ਥੱਲੇ,
ਵੇਖੋ ਸੱਜਣੋ, ਬੰਨ ਲੈਣ ਦਿਓ ਹੈ।
ਦੂਜੀ ਥੱਲੇ ਛੜਾ ਲਈਏ ਬੱਚਾ ਨਾਲ।
ਹਾਂ, ਬੱਚੇ ਛੱਡ ਦਈਏ।
ਓਏ ਆ ਜਾ, ਓਏ ਆ ਜਾ।
ਲਓ ਵੀ ਸੱਜਣੋ, ਬੱਚਾ ਜਿਹੜਾ ਪਹਿਲਾਂ ਆਪਾਂ ਆਹ ਮੰਨ ਲਓ ਨੀਲੀ ਰਾਵੀ ਦਾ ਪੱਖ ਰੱਖਦੀ ਮੈਂਹ ਦੇ ਥੱਲੇ ਛਡਾਉਣ ਲੱਗੇ ਆ। ਦੋਨਾਂ ਦੀ ਇਕੱਠਿਆਂ ਦੀ ਚਵਾਈ ਵਿਖਾਵਾਂਗੇ ਤੁਹਾਨੂੰ। ਵੇਖੋ ਕੱਟੀ ਕਿੱਡੀ ਫੁਰਤੀਲੀ, ਕਿਆ ਬਾਤ ਆ, ਬੜੀ ਤੇਜ਼ ਆ ਕੱਟੀ ਫੌਜੀ ਸਾਹਿਬ, ਹਨਾ?
ਬਹੁਤ ਤੇਜ਼ ਆ, ਬਹੁਤ ਤੇਜ਼ ਆ ਕੱਟੀ।
ਗੋਲੀਆਂ ਵਾਂਗੂ ਗਈ ਆ।
ਹਾਂਜੀ, ਦੁੱਧ ਚੁੰਘਿਆ ਅਕਸਰ ਫਸਟ ਲਾਇਆ ਇਹਨੂੰ ਲੈਣਾ ਨਾ ਕੱਟ ਉਵੇਂ ਬਣਦਾ ਇਹਦਾ ਸਿਰ ਤੋਂ।
ਠੀਕ ਆ, ਠੀਕ। ਹਾਂ, ਦੁੱਧ ਚੁੰਘਿਆ। ਹਾਂ, ਲਓ ਵੀ ਸੱਜਣੋ, ਹਾਂ, ਤੇ ਮੰਨ ਲਓ ਵੀ ਕੱਟੀ ਫੌਜੀ ਸਾਹਿਬ ਸਿਫਤ ਕਰਦੇ ਵੀ ਚੰਗੀ ਸਾਂਭਿਓ, ਤੇ ਬਹੁਤ ਸ਼ਾਨਦਾਰ ਆ। ਦੋ ਥਣ ਗੁਲਾਬੀ ਆ ਕੱਟੀ ਦੇ ਤੇ ਦੋ ਆ ਗਏ ਕਾਲੇ। ਮੱਝ ਨੇ ਪਸਮਾ ਕਰ ਲਿਆ।
ਮਾਲਕ ਆਪਾਂ ਕਹਿੰਦੇ ਨਹੀਂ ਕਿ ਪਰ ਇੱਥੇ ਲਿਆ ਹੁੰਦਾ, ਇੱਥੇ ਬੰਦ ਪਾਸੇ ਮਾਲਕ ਤੇ ਕਹੀਏ।
ਠੀਕ ਆ, ਇਹਨੂੰ ਐ ਨਹੀਂ ਚੱਕਰ ਹੈਗਾ ਵੀ ਕੋਲੇ ਬੰਨਣੀ ਆ।
ਹਾਂ, ਨਹੀਂ ਇੱਥੇ ਬੰਦ ਕੋਈ
ਠੀਕ ਆ, ਵੀ ਪਾਸੇ ਬੰਨ ਦਿਓ, ਕੋਈ ਵਾਸਤਾ ਨਹੀਂ।
ਕੋਈ ਵਾਸਤਾ ਨਹੀਂਗਾ।
ਠੀਕ ਆ, ਠੀਕ ਆ, ਠੀਕ ਆ,
ਲੈ ਬਾਲਟੀ ਪੁੱਤ।
ਓਕੇ। ਪਸਮਾ ਤਾਂ ਕਿੱਲੇ ਠੋਕ ਜਾਂਦੀ ਹੈ ਨਾ, ਤੇ ਚਵਾ ਵੀ ਮੇਰੇ ਹਿਸਾਬ ਨਾਲ ਪੋਲਾ ਹੋਊਗਾ ਕਿ ਨਹੀਂ?
ਬਿਲਕੁਲ। ਬਾਕੀ ਰੂ ਵਰਗਾ
ਰੂੰ ਵਰਗਾ, ਕਿਆ ਬਾਤ ਹੈ।
ਆ ਮੁੰਡੇ ਨੇ ਬਸ ਚੋਦੇ ਨਹੀਂ ਹੈਗੇ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ।
ਬਾ ਦੂਜੀ ਸ਼ਹਿਰ ਛੱਡਦਾ ਬੱਚਾ
ਲਓ ਵੀ ਸੱਜਣੋ, ਤੁਹਾਨੂੰ ਧਾਰਾਂ ਚੈੱਕ ਕਰਾ ਦੇਣੀਆਂ, ਦੁੱਧ ਵਿਖਾ ਦੇਣਾ। ਬਾਕੀ ਤਾਂ ਸੱਜਣੋ ਕਰੋ ਚੈੱਕ, ਮਗਰਲੇ ਜਿਹੜੇ ਥਣਾਂ ਦੀ ਚਵਾਈ ਆ ਇਹ ਚੈੱਕ ਕਰ ਲਓ, ਤੇ ਉਧਰ ਜਿਹੜਾ ਬੱਚਾ ਉਹ ਚੈੱਕ ਕਰ ਲਓ ਵੀ ਬੱਚਾ ਉਸ ਮੈਂ ਥੱਲੇ ਵੀ ਛੜਾਤਾ ਆਪਾਂ। ਇਹ ਆਹ ਵੇਖੋ, ਤੇ ਅਗਲਿਆਂ ਦੀਆਂ ਵੀ ਧਾਰਾਂ ਚੈੱਕ ਕਰ ਲਓ। ਬਾਕੀ ਤੁਹਾਨੂੰ ਸੱਜਣੋ ਜਿਹੜਾ ਦੁੱਧ ਹੋਇਆ, ਚਵਾ ਤਾਂ ਬਹੁਤ ਚੰਗਾ ਫੌਜੀ ਸਾਹਿਬ ਆ ਮੈਂ ਦਾ ਵੀ, ਹਨਾ?
ਵਾਹ ਰੂ ਵਰਗਾ, ਰੂ ਵਰਗਾ। ਬਾਕੀ ਆਏ ਆ ਕੋਈ ਭੈਣ ਚੋਵੇ ਭਾਈ ਚੋਵੇ ਕੋਈ ਵਾਸਤਾ ਨਹੀਂ ਇਹਨੂੰ ਕਰਮਾਂ ਨੂੰ।
ਹਾਂ, ਇਹਨੂੰ ਇਹਨੇ ਹੋ ਸਕਦਾ ਮੇਰੇ ਹਿਸਾਬ ਨਾਲ ਜਿਵੇਂ ਬੱਚਾ ਪਾਸੇ ਬਣਾ ਲਿਆ, ਇਹ ਮੈਂ ਥਾਪੀ ਤੇ ਵੀ ਆ ਜਾਊਗੀ ਹੋਰ ਹਫਤੇ ਨੂੰ, ਹਨਾ?
ਹਾਂ, ਥਾਪ ਥਾਪੀ ਤੇ ਆ ਜੂਗੀ, ਧਾਰ ਲੈਂਦੀ ਹੈ ਨਾ ਜਿਹੜੀ।
ਐਡੀ ਮਿੱਠੀ ਆ।
ਹਾਂ, ਬਾਕੀ ਉਹ ਲੱਤ ਦੇਖੋ, ਜਿੱਤੇ ਲੱਤ ਕੀਤੀ ਨਾ ਹੁਣ ਲੱਤ ਇੱਥੇ ਹੀ ਰੱਖੂ ਜੋਦੇ ਤੱਕ।
ਨਹੀਂ ਠੀਕ। ਹਾਂ ਹਾਂ, ਇਹਨੇ ਇੱਥੇ ਹੀ ਰੱਖੀ ਰੱਖਣੀ ਆ ਵੀ ਸਿਫਤ ਯੋਗ ਚੀਜ਼ ਆ।
ਹਾਂਜੀ, ਇਹ ਨਹੀਂ ਲੱਤ ਹਿਲਾਊਗੀ ਇੱਥੋਂ।
ਨਹੀਂ ਠੀਕ ਆ ਫੌਜੀ ਸਾਹਿਬ, ਕਰਮਾਂ ਵਾਲੀ। ਤੇ ਫਿਰ ਉਹ ਮਾਜਨਾ ਦੁੱਧ ਦਾ ਕਿੰਨਾ ਕੁ ਦੱਸ ਦਈਏ ਇਹਦੇ ਥੱਲੇ ਆਪਾਂ, ਕੋਈ ਭੈਣ ਭਰਾ ਪੁੱਛਣ? ਚਲੋ ਵੈਸੇ ਤਾਂ ਕੱਢ ਦੇਣਾ ਇਹਨੇ ਦੁੱਧ ਜੋ ਵੀ ਆ, ਪਰ ਫਿਰ ਵੀ ਆਪਾਂ ਨੂੰ ਕੋਈ ਅਗਲਾ ਕਹੂਗਾ ਫੌਜੀ ਸਾਹਿਬ ਕਿੰਨਾ ਦੁੱਧ ਇਹ ਮੈਂ ਥੱਲੇ।
ਵੈਸੇ ਦੁੱਧ ਤੇ ਕੁਲਦੀਪ ਵੈਸੇ ਤਾਂ ਆਪਾਂ ਬਣਾ ਦੇਣਾ ਸਾਹਮਣੇ
ਹਾਂ, ਵੀ ਆਈਡੀਆ ਲਾ ਲੇ ਅਗਲਾ।
ਦੁੱਧ ਬਾਰਾਂ ਲੀਟਰ ਆਪਣੇ ਜਿਵੇਂ ਮਰਜ਼ੀ ਨਾਪ ਕੇ ਲੈ ਜੇ,
ਠੀਕ ਆ, ਬਾਰਾਂ ਦੁੱਧ ਜਮਾ ਐਨ ਮੈਨ ਵਾਲਾ ਤਿਆਰ ਆ, ਜਿਹੜਾ ਮਰਜ਼ੀ ਆ ਜੇ।
ਜਿਵੇਂ ਮਰਜ਼ੀ ਆਪਣੇ ਨਾਪ ਕੇ ਲੈ ਜੇ। ਪਰ ਇੱਕ ਬੇਨਤੀ ਆਪਣੀ ਕੁਲਦੀਪ ਵੀਰ, ਕਈ ਵੀਰ ਭਰਾ ਆਪਣੇ ਸਿਆਣੇ ਹੁੰਦੇ ਨਾ ਵੀ ਸੋਚਦਾ ਅਗਲਾ ਵੀ ਬਾਰਾਂ ਦੱਸਿਆ ਤੇ ਦਸ ਹੋਊਗਾ, ਉਹ ਨਾ ਸੋਚੋ।
ਹਾਂਜੀ, ਉਹ ਨਾ ਚੀਜ਼ ਸੋਚੇ,
ਉਹ ਵੀਰ ਇਹ ਸੋਚ ਲੈਣ ਜਿਨ੍ਹਾਂ ਨੂੰ ਦੋ ਘਟਾਉਣਾ ਵੀ ਚੌਦਾਂ,
ਉਹ ਫਿਰ ਫਿਰ ਉਹਨਾਂ ਲਈ ਚੌਦਾਂ ਕਹਿ ਦਿੰਨੇ ਆ, ਹਨਾ?
ਹਾਂ ਉਹ ਚੌਦਾਂ ਸਮਝ ਲੈਣਾ, ਉਹ ਚੌਦਾਂ ਸਮਝ ਲੈਣਾ।
ਵੀ ਬਾਰਾਂ ਦੁੱਧ ਤੇ ਫੌਜੀ ਸਾਹਿਬ ਇਹ ਮੈਂ ਨੂੰ ਜੇ ਚੰਗਾ ਸਾਂਭ ਲਵੇ ਕੋਈ ਤੇ ਦੁੱਧ ਹੋਰ ਵੀ ਵਾਜੂਗੀ।
ਇਹ ਪੰਦਰਾਂ ਤੋਂ ਪਲੱਸ ਜਾਊਗੀ।
ਹਾਂ ਜਾਊਗੀ ਇਹ ਮੈਂ ਕਰਮ ਵਾਲੀ ਦਾ ਘਰਾਣਾ ਚੰਗਾ।
ਤੇਰਾਂ ਤੇਰਾਂ ਲੀਟਰ ਚੋ ਕੇ ਲਈ ਆਪਾਂ, ਕੱਲ ਆਈ ਆ।
ਠੀਕ ਆ, ਲੀਟਰ ਘਟ ਗਈ ਕੇਰਾ ਉੱਪਰ ਆਪਰਾ ਕੀਤਾ ਕਰ ਜਾਂਦੀਆਂ ਕਰ ਜਾਂਦੀਆਂ ਕਰਮ ਵਾਲੀਆਂ।
ਇੱਕ ਵਾਰ ਤੋਂ ਉੱਪਰ ਥੋੜਾ ਕਰਦਾ ਕੁਛ। ਆਪਾਂ ਹੁਣ ਰਿਸ਼ਤੇਦਾਰੀ ਦੇ ਵਿੱਚ ਜਾਈਏ, ਚਾਹੇ ਖਾਣਾ ਪਾਣੀ ਆਪਾਂ ਨੂੰ ਉੱਥੇ ਇਦੋਂ ਵੀ ਜ਼ਿਆਦਾ ਮਿਲਦਾ ਘਰ ਤੋਂ ਵਧੀਆ, ਪਰ ਆਪਾਂ ਪੰਜ ਦੀ ਜਗ੍ਹਾ ਚਾਰ ਹੀ ਰੋਟੀਆਂ ਖਾਂਦੇ ਆ, ਅੰਦਰੋਂ ਦਸ ਹੋ ਜਾਂਦਾ ਹੈਗਾ।
ਹਾਂ ਤੇ ਪਰ ਜਿਹੜਾ ਅੰਦਰੋਂ ਦਾਸ ਹੋ ਜਾਂਦਾ। ਇਧਰ ਚਵਾਈ ਚੱਲੀ ਜਾਂਦੀ, ਇਹਨੇ ਪਸਮਾ ਕਰ ਲਿਆ ਸੱਜਣੋ। ਇਹ ਜਦੋਂ ਇਹਦੀਆਂ ਬਾਲਟੀਆਂ ਨੇੜੇ ਆ ਗਈਆਂ ਉਦੋਂ ਆਪਾਂ ਫਿਰ ਕਰੀ ਚੱਲਾਂਗੇ।
ਖਰਚਾ
ਸੱਜਣੋ ਚਵਾਈ ਚੱਲੀ ਜਾਂਦੀ ਆ ਤੇ ਇੱਧਰ ਵੀ ਫੌਜੀ ਸਾਹਿਬ ਨੂੰ ਇਸ ਮੈਂ ਕੋਲੇ ਵੀ ਬਾਤਾ ਇੱਥੋਂ।
ਇਹਦਾ ਕੁਲਦੀਪ ਵੀਰ ਲੇਵਾ ਥੋੜਾ ਬੰਦ ਆ ਮੱਝ ਦਾ, ਪਰ ਚਵਾ ਲੱਗਿਆ ਮੱਝ ਨੂੰ ਤੇ ਲੇਵੇ ਦੇ ਉੱਤੇ ਨਾੜਾਂ ਤੇ ਆਏ ਜਿਵੇਂ ਬਿਜਲੀ ਘਰ ਹੁੰਦਾ, ਬਿਜਲੀ ਘਰ ਦੇ ਤਾਰਾਂ ਵਿਛੀਆਂ ਹੁੰਦੀਆਂ ਨਾ, ਆਏ ਆ।
ਅੱਛਾ ਠੀਕ ਆ, ਜਿਵੇਂ ਬਿਜਲੀ ਘਰ ਹੁੰਦਾ। ਹਾਂ
ਬਾਕੀ ਥੋੜਾ ਜਿਹਾ ਮੱਝ ਉਦਰੀ ਵੀ ਆ ਤੇ ਮੱਝ ਜਾਊਗੀ ਸੋਲਾਂ ਤੋਂ ਸਤਾਰਾਂ ਲੀਟਰ ਖੁੱਲਾ।
ਓਕੇ। ਅੱਛਾ, ਇੰਨਾ ਕਰਮਾਂ ਵਾਲੀ ਦੁੱਧ ਦਿੰਦੀ ਆ।
ਬਾਕੀ ਮੈਂ ਤੁਹਾਨੂੰ ਗਾੜੀ ਲੱਗ ਕੇ ਚੋ ਕੇ ਦਿਖਾ ਦਿੰਦਾ ਇਹਦਾ ਇਹਦਾ ਇੰਨਾ ਫਰਕ ਨਹੀਂਗਾ।
ਹਾਂ ਹਾਂ ਠੀਕ ਆ, ਕਰੋ ਕਰ ਮੈਂ ਨੇੜੇ ਕਰਤੀ ਆ ਸੱਜਣੋ ਕਿ ਥੋੜਾ ਜਿਹਾ ਕੈਮਰੇ ਤੋਂ ਡਰਦੀ ਕਰਕੇ।
ਆਹ ਦੇਖੋ ਧਾਰਾਂ ਇੱਕ ਵਾਰ ਦਿਖਾਵਾਂ ਤੁਹਾਨੂੰ ਆਹ ਅਗਲੀਆਂ
ਹਾਂ ਓਕੇ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਸੱਜਣੋ। ਨਾ ਪੁੱਤੇ। ਹਾਂ ਫੌਜੀ ਸਾਹਿਬ ਮਗਰ ਲਿਆਂਦੀਆਂ ਵੀ ਮਾਰ ਦੋ।
ਹੋਰ ਛੱਟਾਂ ਨਾੜਗੰਢ ਦੀ ਆਪਣੀ ਫੁੱਲ ਤਸੱਲੀ, ਬਾਕੀ ਰੂੰ ਵਰਗੀ ਪੋਲੀ।
ਓਕੇ ਰਿਪੋਰਟ ਜਮਾਂ ਹੀ।
ਹਾਂਜੀ, ਆਹ ਗਾੜੀ ਚੋ ਕੇ ਦਿਖਾਵਾਂ ਤੁਹਾਨੂੰ ਪਸ਼ੂ ਉਹ ਗਾੜੀ ਲੱਗੀ ਹੈ ਮੱਝ ਨੂੰ ਕੋਈ।
ਠੀਕ ਆ ਠੀਕ ਠੀਕ ਆ ਓਕੇ। ਤੇ ਸੱਜਣੋ ਇੱਧਰ ਜਿਹੜੀ ਚਵਾਈ ਉਹ ਚੱਲੀ ਜਾਂਦੀ ਹੈ।
ਬਾਕੀ ਬਾਲਟੀਆਂ ਵੀ ਬੜੀਆਂ ਨਹੀਂ ਆਪਣੀਆਂ।
ਠੀਕ ਆ, ਫੌਜੀ ਸਾਹਿਬ ਕਹਿੰਦਾ ਬਾਲਟੀਆਂ ਵੀ ਘਰ ਵਾਲੀਆਂ ਤੇ ਵੀ ਐ ਨਹੀਂ ਹੈਗਾ ਵੀ ਆਪਣੇ ਕੋਲੇ ਮੰਨ ਲਓ ਵੀ ਛੋਟੀਆਂ, ਮੰਨ ਲਾ ਵੀ ਸੱਤ ਸੱਤ ਕਿਲੋ ਦੁੱਧ ਪੈਣ ਵਾਲੀਆਂ ਅੱਠ ਅੱਠ।
ਹਾਂ,
ਹਾਂ ਤਾਂ ਇੱਧਰ ਨਾਲੋਂ ਵੀ ਵੱਡੀ ਆ ਹਨਾ, ਗਿਆਰਾਂ ਪੈ ਜਾਂਦਾ।
ਇਹਦੇ ਵਿੱਚ ਇਹਦੇ ਚ ਗਿਆਰਾਂ ਪੈ ਜਾਂਦਾ, ਉਹਦੇ ਚ ਝੱਗ ਤੋਂ ਬਿਨਾਂ ਜਿਵੇਂ ਕਹਿ ਦਈਏ ਸੱਤ ਕਿਲੋ।
ਠੀਕ, ਸੱਤ ਕਿਲੋ ਮੈਂ ਵੀ ਆਈਡੀਆ ਲਾਇਆ ਵੀ ਇੰਨਾ ਤਾਂ ਖੁੱਲਾ ਪੈ ਜੂ।
ਹਾਂ, ਸੱਤ ਕਿਲੋ ਝੱਗ ਤੋਂ ਬਿਨਾਂ।
ਬਾਕੀ ਮੈਂ ਸਿਆਣੀ ਵੇਲਾ ਲੱਤ ਤੇਰੀ ਗੱਲ ਵਾਂਗੂ ਉੱਥੇ ਹੀ ਖੜੀ ਆ,
ਲੱਤ ਨਾ ਹਿਲਾਊਗੀ, ਇਸ ਚੀਜ਼ ਦੀ ਆਪਣੀ ਤਸੱਲੀ ਆ। ਚਾਹੇ ਕੋਈ ਆਨਲਾਈਨ ਮੰਗਾ ਲੇ,
ਤਸੱਲੀ ਆ, ਗਰੰਟੀ ਵਾਲੀ ਮੈਂ ਆ।
ਪੈਰ ਨਾ ਚੱਕੂ।
ਓਕੇ ਧੰਨਵਾਦ ਜੀ ਸਾਹਿਬ। ਇਹਦੀ ਗਾੜੀ ਵਿਖਾਈਏ।
ਹਾਂਜੀ, ਇਹ ਇਹ ਆ ਗਾੜੀ ਇਹਦੀ
ਠੀਕ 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 ਆ। ਮੰਨ ਲਾ ਢਾਈ ਦੇ ਲੀਟਰ ਦੇ ਲਾਸੇ ਬਣੇ ਹਨਾ, ਤਿੰਨ ਤੋਂ ਵੀ, ਕਿਆ ਬਾਤ ਆ।
ਤਿੰਨ ਤੋਂ ਬਾਹਰ, ਤਿੰਨ ਤੋਂ ਬਾਹਰ ਗਿਆਰਾਂ ਕਿਲੋ ਪੈ ਜਾਂਦਾ ਬਾਲਟੀ ਚ।
ਠੀਕ ਆ ਠੀਕ ਆ, ਤਿੰਨ ਲੀਟਰ ਸਵਾ ਤਿੰਨ ਹੋਊ ਹੈ।
ਹਾਂਜੀ
ਓਕੇ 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 ਠੀਕ ਆ ਠੀਕ ਆ। ਤੇ ਬਾਕੀ ਆ ਇਹਦਾ ਦੁੱਧ ਵੀ ਵਿਖਾ ਦੇਣਾ ਤੇ ਇਹਦਾ ਆ ਆ ਗਿਆ।
ਹਾਂਜੀ,
ਓਕੇ ਠੀਕ ਆ ਠੀਕ ਆ ਠੀਕ।
ਸੱਜਣੋ, ਚਵਾਈ ਉਸ ਮੈਂਹ ਦੀ ਵੀ ਕੰਪਲੀਟ ਹੋ ਗਈ ਆ, ਚੈੱਕ ਕਰ ਲਓ। ਆ ਇਹਨਾਂ ਰਾਣੀਆਂ ਨੇ ਜਿਹੜਾ ਸ਼ਾਮ ਦੇ ਟਾਈਮ ਦਾ ਦੁੱਧ ਕੱਢਿਆ, ਉਹ ਤੁਹਾਡੇ ਸਾਹਮਣੇ ਕਰਤਾ। ਇਹਦੇ ਕੋਲੇ ਤੇਰਾਂ ਕਿਲੋ ਮੈਨ ਵਾਲਾ ਲੀਟਰਾਂ ਵਾਲਾ ਦੁੱਧ ਆ ਤੇ ਸੱਜਣੋ ਇਹਦੇ ਕੋਲੇ ਆ ਗਿਆ ਬਾਰਾਂ। ਆਹ ਦੁੱਧ ਇਹਨਾਂ ਰਾਣੀਆਂ ਨੇ ਕੱਢਿਆ, ਕਰਮਾਂ ਵਾਲੀਆਂ ਨੇ। ਓਕੇ ਰਿਪੋਰਟ। ਤੇ ਫੌਜੀ ਸਾਹਿਬ, ਇਹਨਾਂ ਦਾ ਹੁਣ ਰੇਟ ਜਿਹੜੀ ਆ ਆਪਾਂ ਪਹਿਲਾਂ ਮੰਨ ਲਓ ਚਵਾਈ ਵਿਖਾਤੀ ਆ, ਨੀਲੀ ਦਾ ਪੱਖ ਰੱਖਦੀ ਮੈਂ, ਇਹ ਕਿੰਨੇ ਦੀ ਦੇ ਦਈਏ? ਸ਼ਾਮ ਦਾ ਟਾਈਮ ਆ, ਹਨੇਰਾ ਹੋ ਗਿਆ ਹੁਣ।
ਵੀ ਹਾਂਜੀ, ਰੇਟ ਆਪਾਂ ਜਿਹੜਾ ਮਰਜ਼ੀ ਕਰ ਲਈਏ, ਰੇਟ ਕਰਦੇ ਆਪਾਂ ਇੱਕ ਪੰਜ।
ਠੀਕ ਆ,
ਵੈਸੇ ਤਾਂ ਹੁਣ ਤੋਕੜਾਂ ਹੀ ਵਿਕੀ ਜਾਂਦੀਆਂ ਅੱਸੀ ਅੱਸੀ ਨੱਬੇ ਨੱਬੇ ਨੂੰ ਤਾਂ।
ਵਾਕਿਆ ਵੀ ਕੀ ਜਾਂਦੀਆਂ ਫੌਜੀ ਸਾਹਿਬ, ਕੋਈ ਸ਼ੱਕ ਨਹੀਂ।
ਹਾਂ, ਕਿਉਂਕਿ ਪਸ਼ੂ ਮਿਲਦਾ ਹੀ ਨਹੀਂ ਪਿਆ ਗਾ।
ਹਾਂ, ਚੰਗੇ ਦੁੱਧ ਵਾਲਾ।
ਹਾਂ, ਰੇਟ ਆਪਣਾ ਇੱਕ ਪੰਜ ਆ ਇਹਦਾ, ਤੇ ਦੇ ਦਾਂਗੇ ਪੂਰੇ ਆਪਾਂ ਲੱਖ ਦੀ।
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਤੇ ਪੂਰੇ ਲੱਖ ਦੀ ਦੇ ਦਿਆਂਗੇ,
ਹਾਂ, ਜੇ ਡਿਮਾਂਡ, ਹਾਂ ਡਿਮਾਂਡ ਕਰਾਉਣੀ ਤਾਂ ਇੱਕ ਪੰਜ ਹੈਗੀ ਆ,
ਤੇ ਦੇਵਾਂਗੇ ਪੂਰੇ ਲੱਖ ਦੀ।
ਦੇਵਾਂਗੇ ਪੂਰੇ ਲੱਖ ਦੀ। ਤੇ ਜਿਹਨੇ ਕਸਾਈ 'ਚ ਪੈਣਾ ਉਹਦੇ ਲਈ ਇੱਕ ਪੰਜ ਹੀ ਆ,
ਠੀਕ ਆ, ਠੀਕ ਆ, ਜਿਹਨੇ ਵੀ ਉਹ ਸੋਚਣਾ ਵੀ ਹੋਰ ਘਟਾ ਲਈਏ।
ਹੋਰ ਘਟਾ ਲਈ ਉਹਦੇ ਲਈ ਇੱਕ ਪੰਜ ਹੀ ਆ।
ਹਾਂ, ਬਾਕੀ ਮੈਂਹ ਚੰਗੀ ਆ।
ਮੱਝ ਖਰੀ ਆ, ਭੂਰ ਛਿੱਟਾ ਨਾੜ ਗੰਢ ਪੈਰ ਹਿਲਾ ਜੇ।
ਹਾਂ, ਕਰਮਾਂ ਵਾਲੀ। ਹਾਂ, ਬੱਚੇ ਬੱਚੇ ਬੁੱਚੇ ਚੰਗੇ ਲੈਣ ਨੂੰ ਵੀ ਚੰਗੀ ਆ।
ਬੱਚੇ ਨੂੰ ਪਿਓਰ ਨੀਲੀ ਰਾਵੀ ਦੀ ਕੱਟੀ ਆ, ਬੱਚਾ ਬਹੁਤ ਸੋਹਣਾ ਸਿਰਾ।
ਹਾਂ, ਠੀਕ ਆ। ਤੇ ਆ ਆ ਗਈ ਮੋਹਰਾ ਦੀ।
ਇਹ ਮੋਰਾ ਦੀ ਆ, ਇਹ ਸੱਤ ਦਿਨ ਹੋਏ ਸੂਈ ਨੂੰ।
ਠੀਕ ਆ, ਆਹ ਦੁੱਧ ਇਹਦੇ ਕੋਲੇ।
ਇਹ ਦੁੱਧ ਹੈ ਅੱਜ ਦਾ ਇਹਦਾ।
ਠੀਕ ਆ, ਠੀਕ ਆ, ਠੀਕ
ਜੇ ਤੇ ਆਪਣੇ ਕੋਲ ਖੜੀ ਰਹੇਗੀ ਕਰਮਾਂ ਵਾਲੀ ਤੇ ਸਤਾਰਾਂ ਤੋਂ ਅਠਾਰਾਂ ਲੀਟਰ ਕਰਕੇ ਵੇਚਾਂਗੇ,
ਠੀਕ ਆ। ਪਿਛਲੇ ਸੂਏ ਨੇ ਇੰਨਾ ਦੁੱਧ ਦਿੱਤਾ,
ਦਿੱਤਾ ਹੋਇਆ। ਬਾਕੀ ਐਡੀ ਮੱਝ ਨੂੰ ਕਹਿੰਦਾ ਵੀ ਕੁਛ ਨਹੀਂ ਇਹਨਾਂ ਦੁੱਧ।
ਕਹਿੰਦਾ ਕੁਛ ਨਹੀਂ, ਕੱਦ ਬਹੁਤ ਆ ਹਨਾ।
ਜਿਹੜਾ ਅੱਜ ਦਾ ਰੇਟ ਹੋਊਗਾ, ਅੱਜ ਦਾ ਇਸ ਦੁੱਧ ਦੇ ਮੁਤਾਬਕ ਹੋਊਗਾ ਰੇਟ।
ਠੀਕ ਆ।
ਜੇ ਨਾ ਵਿਕੀ ਫਿਰ ਸਤਾਰਾਂ ਅਠਾਰਾਂ ਦੇ ਕਰਕੇ ਵੇਚਾਂਗੇ, ਉਸ ਦਿਨ ਦਾ ਰੇਟ ਉਸ ਦਿਨ ਦਾ ਹੋਊਗਾ।
ਆ ਉਧਰ ਅਗਲਾ ਕਵੇ ਵੀ ਫੌਜੀ ਉਦੋਂ ਤਾਂ ਰੇਟ
ਫੇਰ ਨਾ ਕੋਈ ਦੂਸਰਾ ਕਹੇ ਹਾਂ ਭਾਈ ਯਾਰ ਉਸ ਦਿਨ ਤੇ ਰੇਟ ਇੰਨਾ ਕੀਤਾ ਸੀ ਫੌਜੀ ਸਾਹਿਬ, ਅੱਜ ਇੰਨਾ।
ਤੇ ਅੱਜ ਇੰਨਾ।
ਅੱਜ ਤੇਰਾਂ ਦੇ ਹਿਸਾਬ ਨਾਲ ਰੇਟ ਇੱਕ ਚਾਲੀ ਆ, ਦੇਣ ਲੈਣ ਇੱਕ ਪੈਂਤੀ,
ਠੀਕ ਆ, ਮੁੱਲ ਕਰਦੇ ਆ ਇੱਕ ਚਾਲੀ ਤੇ ਦੇਣ ਲੈਣ ਇੱਕ ਪੈਂਤੀ, ਉਹਦੇ ਚੋਂ ਮਾੜਾ ਮੋਟ ਪਿਆਰ ਮੁਹੱਬਤ
ਇੱਕ ਪੈਂਤੀ। ਉਹਦੇ ਵਿੱਚ ਉਹਦੇ ਵਿੱਚੋਂ ਸਿਰਫ ਪਿਆਰ ਮੁਹੱਬਤ ਹੀ ਹੋਊਗਾ, ਛੋੜ ਛੱਪਾ।
ਛੋੜ ਛੱਪਾਈ।
ਜੇਕਰ ਜੋੜਾ ਲੈਂਦਾ ਕੋਈ ਤਾਂ ਸੌ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਪਹੁੰਚ ਫ੍ਰੀ ਕਰ ਦਾਂਗੇ ਜੋੜੇ ਦਾ।
ਹਾਂ, ਪਹੁੰਚ ਫਰੀ। ਧੰਨਵਾਦ, ਧੰਨਵਾਦ। ਜੇ ਕੋਈ ਜੋੜਾ ਖਰੀਦਦਾ।
ਕੱਲੇ, ਹਾਂ ਕੱਲੇ ਪਿੱਛੇ ਨਹੀਂ, ਜੇ ਜੋੜਾ ਲੈਂਦਾ
ਠੀਕ ਆ, ਜੇ ਕੋਈ ਜੋੜਾ ਲੈਂਦਾ ਸੌ ਕਿਲੋਮੀਟਰ ਤੱਕ ਪਹੁੰਚ ਸੱਜਣੋਂ ਫਰੀ।
ਹਾਂ ਪਹੁੰਚ ਫ੍ਰੀ ਕਰ ਦਾਂਗੇ।
ਠੀਕ ਆ, ਧੰਨਵਾਦ ਫੌਜੀ ਸਾਹਿਬ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।